ਸਰ, ਇਸ ਤਰ੍ਹਾਂ ਹੈ ਕਿ ਹੜ੍ਹ ਨਾ ਤਾਂ ਪਹਿਲੀ ਵਾਰੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ, ਪਰ ਕੁਦਰਤ ਹੈ। ਅੱਗੇ ਵਾਸਤੇ ਪ੍ਰੀਪੇਅਰਡਨੈਸ ਕੀ ਹੈ, ਤਿਆਰੀ ਕੀ ਹੈ, ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ। ਪਰ ਚਲੋ, ਗੱਲਾਂ ਕੁਝ ਹੋਰ ਪਾਸੇ ਚੱਲ ਜਾਂਦੀਆਂ ਨੇ, ਆਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ। ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ IMD ਦਾ ਕੋਈ ਫੋਰਕਾਸਟ ਨਹੀਂ ਸੀਗਾ ਸਰ, ਫਿਰ ਵੀ ਸਰਕਾਰ ਨੇ, ਜਿਵੇਂ ਉਸ ਦਿਨ CM ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਦੇ 5 ਸਾਲ ਸੀ ਜਿਹੜੇ, ਉਹ ਚ ਹਰ ਸਾਲ ਮਹਿਜ਼ 103 ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ। ਆਪ ਦੇ 3.5 ਸਾਲਾਂ, ਇਹ ਸਰਕਾਰ ਦੇ 3.5 ਸਾਲਾਂ ਦੇ ਵਿੱਚ 227 ਕਰੋੜ ਖਰਚਿਆ ਗਿਆ, ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ। ਸਰ, 1044 ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ, ਉਹ ਬਣਾਏ ਗਏ ਤਾਂ ਕਿ ਪਾਣੀ ਦੀ ਕੰਜ਼ਰਵੇਸ਼ਨ ਹੋ ਸਕੇ, ਹੜ੍ਹਾਂ ਨੂੰ ਰੋਕਿਆ ਜਾ ਸਕੇ। ਉਹ ਤੋਂ ਪਹਿਲਾਂ ਦਾ ਕੋਈ ਰਿਕਾਰਡ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, ਚਾਹੇ ਕਾਂਗਰਸ ਸਰਕਾਰ ਰਹੀ, ਕੋਈ ਰਿਕਾਰਡ ਹੈ ਹੀ ਨਹੀਂਗਾ, ਯਾਨੀ ਕੋਈ ਬਣੀ ਨਹੀਂ। ਸਰ, ਇਸ ਤੋਂ ਇਲਾਵਾ 18 ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ। ਸਟਾਫ, ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ, ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ 'ਚ ਇਰੀਗੇਸ਼ਨ ਸਕੈਮ 1000 ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲੇਨ ਮਸ਼ੀਨਾਂ ਦੇ ਨਾਲ ਹੀ ਜਿਹੜੇ ਡਰੇਨਾਂ ਦੀ ਸਫਾਈ ਹੈ ਜਿਹੜੀ ਵੱਡੇ ਪੱਧਰ ਦੇ ਉੱਪਰ ਹੋਈ, ਔਰ ਉਸ ਦਿਨ ਮੰਤਰੀ ਜੀ ਨੇ ਵੀ, ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਦੱਸਿਆ। ਸਰ, 5 ਸਾਲਾਂ ਦੇ ਵਿੱਚ ਕਾਂਗਰਸ ਨੇ 2066 ਕਿਲੋਮੀਟਰ ਤੇ ਆਪ ਦੇ 3.5 ਸਾਲਾਂ ਦੇ 3825 ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ। ਇਹ ਫੈਕਟਸ ਨੇ ਸਰ। ਇਹੀ ਇੱਕ ਰੀਜ਼ਨ ਸੀਗਾ ਕਿ ਘੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ 3 ਫੁੱਟ ਉੱਪਰ ਚੱਲਣ ਦੇ ਬਾਵਜੂਦ ਵੀ ਲਗਾਤਾਰ 7-8 ਦਿਨ ਉਹ ਚ ਇੱਕ ਤੁਪਕਾ ਵੀ ਪਾਣੀ ਹੈ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ। ਇਹ ਪ੍ਰੀਪੇਅਰਡਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ। ਸਰ, ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਕਿ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ, ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ। ਸਰ, ਹਜੇ ਜਿਹੜੇ ਫਲੱਡਸ ਨੇ ਉਹ ਤਾਂ 23, 24, 25, 26 ਨੂੰ ਆਏ ਨੇ। ਸਰ, ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ, ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰੀਕੇ ਦੇ ਨਾਲ 20 ਅਗਸਤ ਨੂੰ, ਯਾਨੀ ਕਿ ਜੇ ਹੜ੍ਹ ਆਏ ਨਹੀਂ ਸੀਗੇ, ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ ਦੋ ਮਿਨਿਸਟਰਾਂ ਦੀਆਂ ਡਿਊਟੀਆਂ, ਜਿਹਦੇ ਵਿੱਚ ਕਪੂਰਥਲੇ ਲਈ ਮਹਿੰਦਰ ਭਗਤ ਔਰ ਮੁੰਡੀਆਂ ਜੀ, ਤਰਨਤਾਰਨ ਲਈ ਲਾਲਜੀਤ ਭੁੱਲਰ ETO ਸਾਹਿਬ, ਬਲਜੀਤ ਕੌਰ ਔਰ ਸੋਹਨ ਸਾਹਿਬ ਫਾਜ਼ਿਲਕਾ ਦੇ ਲਈ ਹਜੇ ਥੋੜਾ ਜਿਹਾ ਪਾਣੀ ਆਇਆ ਸੀਗਾ। ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਪੂਰੇ ਦੇ ਪੂਰੇ ਸਾਡੇ ਵਰਕਰਸ, ਵਲੰਟੀਅਰਸ, ਅਸੀਂ ਆਲਰੇਡੀ ਔਨ ਗਰਾਊਂਡ ਸੀਗੇ। ਤੇ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਇਹਨਾਂ ਹੜ੍ਹਾਂ ਦੇ ਵਿੱਚ, ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਆਉਂਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ, ਪਰ ਜਿਸ ਤਰੀਕੇ ਦਾ ਪਿਆਰ ਸਾਡੇ ਲੀਡਰਾਂ, ਚਾਹੇ ਉਹ ਲਾਲਜੀਤ ਹੋਣੀ ਹੋਣ, ਚਾਹੇ ਆਪਣਾ ਕੁਲਦੀਪ ਧਾਲੀਵਾਲ ਜੀ ਹੋਣ ਔਰ ਚਾਹੇ ਗੋਲਡੀ ਹੋਣੀ ਹੋਣ, ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂਚੱਕ ਜੀ ਹੋਣ ਔਰ ਡੀਸੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਐਸਐਸਪੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਡੀਸੀ ਲੁਧਿਆਣਾ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ। ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਉੱਥੇ ਬੰਬੂਕਾਟ ਤੇ ਚੜ੍ਹੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ ਚੋਂ ਨਹੀਂ, ਅਸੀਂ ਗਰਾਊਂਡ ਤੇ। ਔਰ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪ ਦੇ ਹੱਥੀਂ ਨਿਕਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ।